ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਕਿਸਾਨਾਂ ਨੂੰ ਜਿਹੜਾ ਦਿਵਾਲੀ ਦੇ ਉੱਤੇ ਤੋਹਫਾ ਦਿੱਤਾ ਗਿਆ ਹੈ ਤੇ ਬਹੁਤ ਹੀ ਵਧੀਆ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਜਿਹੜਾ ਇਸ ਵਾਰ ਜਿਹੜਾ ਕਣਕ ਦਾ ਸਰਕਾਰੀ MSP rate ਜਿਹੜਾ ਬੰਨ੍ਹ ਦਿੱਤਾ ਗਿਆ ਹੈ 26-27 ਵਾਲੇ ਸੀਜ਼ਨ ਦਾ। ਹੁਣ ਜਿਹੜੀ ਆਪਣੀ ਕਣਕ ਆਉਣ ਵਾਲੇ ਸੀਜ਼ਨ ਦੇ ਵਿੱਚ ਕਿੰਨਾ ਰੇਟ ਵਧਿਆ ਹੈ ਤੇ ਕੀ ਰੇਟ ਜਿਹੜੀ ਆਪਣੀ ਕਣਕ ਵਿਕੇਗੀ ਤੇ ਪਿਛਲੇ ਸਾਲ ਕਿੰਨਾ ਰੇਟ ਸੀ ਤੇ ਕਿੰਨੇ ਕੁ ਰੁਪਏ ਦਾ ਜਿਹੜਾ ਇਸ ਵਾਰ ਕਣਕ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤੇ ਆਪਾਂ ਜਿਹੜੀ ਹੁਣ ਕਣਕ ਦੀ ਬਿਜਾਈ ਕਰਨ ਦਾ ਜਿਹੜਾ ਸਮਾਂ ਹੈ, ਇੱਕ ਮਹੀਨੇ ਤੱਕ ਜਿਹੜਾ ਸੀਜ਼ਨ ਚੱਲ ਪੈਣਾ ਹੈ ਤੇ ਜਦੋਂ ਆਪਾਂ ਵਾਢੀ ਕਰਕੇ ਇਹਨੂੰ ਮੰਡੀਆਂ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਆਪਣੀ ਕੀ ਰੇਟ ਜਿਹੜੀ ਪ੍ਰਤੀ ਕੁਆਂਟਲ ਜਿਹੜੀ MSP ਉੱਤੇ ਕਣਕ ਆਪਣੀ ਵਿਕੇਗੀ 2026 ਦੇ ਵਿੱਚ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਆਪਣੇ ਵੀਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀਡੀਓ ਦੇਖਣ ਦੇ ਲਈ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਇਸ ਵਾਰ ਜਿਹੜਾ ਬਹੁਤ ਵਧੀਆ ਪਹਿਲੀ ਵਾਰ ਜਿਹੜਾ ਸਰਕਾਰ ਨੇ ਕਣਕ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਕੀਤਾ, ਕਿਉਂਕਿ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਵਧੀਆ ਜਿਹੜੀ ਆਪਾਂ ਨੂੰ ਜਿਹੜਾ ਰੇਟ ਕਣਕ ਦਾ ਮਿਲੇਗਾ, ਕਿਉਂਕਿ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਿਆ ਵੀ ਜਿਹੜਾ ਅੱਗੇ 30 ਤੋਂ 40 ਕੁ ਰੁਪਏ ਜਿਹੜੇ ਪ੍ਰਤੀ ਕੁਆਂਟਲ ਮਗਰ ਜਿਹੜੀ ਸਰਕਾਰ ਆਪਾਂ ਨੂੰ ਸਾਲ ਪਰ ਸਾਲ ਆਪਾਂ ਨੂੰ ਪਾਉਂਦੀ ਹੁੰਦੀ ਸੀ। ਤੇ ਇਸ ਵਾਰ ਝੋਨੇ ਦੇ ਵਿੱਚ ਥੋੜ੍ਹੇ ਜਿਹੇ ਪੈਸੇ, ਚਲੋ ਆਪਾਂ ਕਹਿ ਸਕਦੇ ਹਾਂ ਵੀ 70 ਕੁ ਰੁਪਏ ਦਾ ਵਾਧਾ ਹੋਇਆ ਸੀ ਤੇ 2379 ਕੁ ਰੁਪਏ ਜਿਹੜਾ ਇਸ ਵਾਰ ਝੋਨੇ ਦਾ ਰੇਟ ਹੈ। ਪਰ ਹੁਣ ਸਰਕਾਰ ਨੇ ਕਣਕ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਰੇਟ ਦਿੱਤਾ ਏ ਤੇ ਇਸ ਵਾਰ ਜਿਹੜੀ ਆਪਣੀ ਕਣਕ ਜਿਹੜੀ ਵਿਕੇਗੀ, ਪਿਛਲੇ ਸਾਲ ਕਿਸਾਨ ਭਰਾਵੋ ਸਾਰਿਆਂ ਨੂੰ ਪਤਾ ਹੀ ਹੈ ਵੀ 2425 ਰੁਪਿਆ ਜਿਹੜਾ ਕਣਕ ਦਾ MSP ਮੰਡੀ ਦੇ ਵਿੱਚ ਰੇਟ ਸੀ। ਤੇ ਹੁਣ ਨੋਟ ਕਰ ਲਿਓ, ਉਹਦੇ ਵਿੱਚ 160 ਰੁਪਿਆ ਜਿਹੜਾ ਪ੍ਰਤੀ ਕੁਆਂਟਲ ਮਗਰ ਜਿਹੜਾ ਪਾਇਆ ਗਿਆ ਏ। ਮਤਲਬ 2425 ਰੁਪਏ ਦੇ ਵਿੱਚ ਤੁਸੀਂ 160 ਰੁਪਿਆ ਐਡ ਕਰਕੇ ਜਿਹੜਾ ਇਸ ਵਾਰ ਸਰਕਾਰੀ MSP ਜਿਹੜਾ ਕਣਕ ਦੀ ਖਰੀਦ ਹੈ, ਉਹ 2585 ਰੁਪਿਆ ਜਿਹੜੀ ਆਪਣੀ ਕਣਕ ਮੰਡੀਆਂ ਦੇ ਵਿੱਚ 2026 ਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਵਿੱਚ ਪ੍ਰਤੀ ਕੁਆਂਟਲ ਵਿਕੇਗੀ, 2585 ਰੁਪਿਆ ਪ੍ਰਤੀ ਕੁਆਂਟਲ। ਇਹ ਜਿਹੜਾ 26-27 ਵਾਲੇ ਆਪਣੇ ਸੀਜ਼ਨ ਦਾ, ਜਿਹੜਾ ਆਉਣ ਵਾਲੇ ਸੀਜ਼ਨ ਦਾ 2026 ਦੇ ਵਿੱਚ ਆਪਣਾ ਕਣਕ ਦਾ ਸਰਕਾਰੀ MSP rate ਹੈ।
ਬਾਕੀ ਤੁਸੀਂ ਹੁਣ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਵੀ ਜਿਹੜਾ ਰੇਟ ਹੈ ਇਸ ਵਾਰ ਵਧਾਇਆ ਗਿਆ ਹੈ, ਕਿੰਨਾ ਕੁ ਤੁਹਾਨੂੰ ਇਸ ਚੀਜ਼ ਦਾ ਲਾਭ ਮਿਲੇਗਾ ਤੇ ਰੇਟ ਸਹੀ ਹੈ ਜਾਂ ਫਿਰ ਹੋਰ ਵਧਾਉਣਾ ਚਾਹੀਦਾ ਸੀ, ਕਿਉਂਕਿ ਇਸ ਵਾਰ ਜਿਹੜਾ ਝੋਨੇ ਦਾ ਵੀ ਜਿਹੜੇ ਝਾੜ ਨੇ ਉਹ ਬਹੁਤ ਘੱਟ ਜਿਹੜੇ ਨਿਕਲ ਰਹੇ ਹੈ ਤੇ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੇ ਘਾਟੇ ਪੈ ਰਹੇ ਹੈ, ਕਿਉਂਕਿ ਠੇਕੇ ਵਾਲੀਆਂ ਜ਼ਮੀਨਾਂ ਨੇ। ਇਸ ਵਾਰ ਝਾੜ ਵੀ ਜਿਹੜੇ ਬਹੁਤ ਘੱਟ 15-16 ਕੁਆਂਟਲ, 20 ਕੁਆਂਟਲ, 22, 23, 25 ਕੁਆਂਟਲ ਤੱਕ ਜਿਹੜੇ ਬਸ ਸਿਰਫ ਜਿਹੜੇ ਝੋਨਿਆਂ ਦੇ, ਅਗੇਤੇ ਝੋਨਿਆਂ ਦੇ ਝਾੜ ਨਿਕਲ ਰਹੇ ਨੇ। ਤੇ ਵਿੱਚ ਵਿੱਚ ਤਾਂ ਕਿਸਾਨਾਂ ਨੂੰ ਜਿਹੜੀ ਆਪਣੀ ਫਸਲ ਵਾਹੁਣੀ ਵੀ ਪੈ ਗਈ ਹੈ ਤੇ ਬਹੁਤ ਵੱਡਾ ਜਿਹੜਾ ਆਪਾਂ ਕਹਿ ਸਕਦੇ ਵੀ ਸਮਾਂ ਇਸ ਵਾਰ ਬਹੁਤ ਖਰਾਬ ਸੀ ਤੇ ਕਿਸਾਨਾਂ ਲਈ ਤੇ ਫਸਲਾਂ ਦੇ ਜਿਹੜੇ ਝਾੜ ਇਸ ਵਾਰ ਬਹੁਤ ਜ਼ਿਆਦਾ ਜਿਹੜੇ ਘਟੇ ਨੇ। ਤੇ ਬਾਕੀ ਆਪਣੀ ਵੀ ਹੁਣ ਸਾਰਿਆਂ ਨੂੰ ਇੱਕੇ ਸਲਾਹ ਵੀ ਹੁਣ ਕਣਕ ਦਾ ਰੇਟ ਤਾਂ ਜ਼ਰੂਰ ਵਧਿਆ, ਪਰ ਆਉਣ ਵਾਲੇ ਸਮੇਂ ਦਾ ਨਹੀਂ ਪਤਾ। ਰੇਟ ਦਾ ਆਪਾਂ ਨੂੰ ਲਾਭ ਫਿਰ ਮਿਲੂਗਾ ਜੇ ਕਣਕ ਦੀ ਫਸਲ ਆਪਣੀ ਵਧੀਆ ਝਾੜ ਦੇਵੇਗੀ, ਵਧੀਆ ਆਪਾਂ ਨੂੰ ਝਾੜ ਆਵੇਗਾ। ਤੇ ਜੇ ਰੇਟ ਬੇਸ਼ੱਕ ਵੱਧ ਗਿਆ, ਜੇ ਕਣਕ ਦੀ ਫਸਲ ਆਪਣੀ ਘੱਟ ਨਿਕਲੇ ਤਾਂ ਆਪਾਂ ਨੂੰ ਕੋਈ ਵੀ ਪ੍ਰੋਫਿਟ ਨਹੀਂ ਹੁੰਦਾ, ਕਿਉਂਕਿ ਠੇਕੇ ਬਹੁਤ ਨੇ। ਤੇ ਇੱਕ ਗੱਲ ਹੋਰ ਵੀ, ਇਸ ਵਾਰ ਜਿਹੜੇ ਠੇਕੇ ਬਹੁਤੇ ਨਾ ਵਧਾਏ ਜਾਣ, ਕਿਉਂਕਿ ਫਸਲ ਬਹੁਤ ਘੱਟ ਨਿਕਲੀ ਹੈ ਤੇ ਆਉਣ ਵਾਲੇ ਸਮੇਂ ਦਾ ਵੀ ਨਹੀਂ ਪਤਾ, ਤੇ ਇਸ ਕਰਕੇ ਠੇਕੇ ਬਿਲਕੁਲ ਨਾ ਚੱਕਿਓ ਉੱਪਰੋਂ ਥਲੀ ਕਰਕੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨਾਂ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ।